ਪਿਛਲੇ ਦਿਨੀਂ ਇੱਕ ਆਰਡਰ ਕੱਢਿਆ ਸੀਗਾ ਡੀਸੀ ਆਫਿਸ ਜਲੰਧਰ ਤੋਂ ਕਿ ਜਿੰਨੇ ਵੀ ਖਾਲੀ ਪਲਾਟ ਆਪਣੇ ਜ਼ਿਲ੍ਹੇ ਜਲੰਧਰ ਦੇ ਵਿੱਚ ਨੇ, ਉੱਥੇ ਕਈ ਵਾਰੀ ਆਪਾਂ ਨੂੰ ਵੇਖਣ ਚ ਆਇਆ ਹੈ ਕਿ ਲੋਕੀ ਆਪਣਾ ਕੂੜਾ ਕਰਕਟ ਉੱਥੇ ਸਿੱਟ ਦਿੰਦੇ ਨੇ, ਜਿਹਦੇ ਨਾਲ ਜਦੋਂ ਮੀਂਹ ਦਾ ਮੌਸਮ ਜਿਵੇਂ ਅੱਜਕੱਲ੍ਹ ਬਣਿਆ ਹੋਇਆ ਪੈਂਦਾ, ਕਾਫੀ ਬਿਮਾਰੀਆਂ ਜਿਹੜੀ ਉੱਥੇ ਪੈਦਾ ਹੁੰਦੀਆਂ ਨੇ ਤੇ ਕਾਫੀ ਗੰਦਗੀ ਉੱਥੇ ਫੈਲਦੀ ਹੈ। ਤੇ ਇਸ ਆਰਡਰ ਦੇ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਮਿਤੀ 10 ਜੁਲਾਈ ਤੱਕ ਤੁਸੀਂ ਜਿਹੜੇ ਖਾਲੀ ਪਲਾਟ ਦੇ ਵਿੱਚ ਕੂੜਾ ਪਿਆ ਹੋਇਆ ਹੈਗਾ, ਉਹ ਜਿਹੜੇ ਪਲਾਟ ਦੇ ਮਾਲਕ ਨੇ, ਭਾਵੇਂ ਉਹ ਨਿੱਜੀ ਪਲਾਟ ਹੈ, ਭਾਵੇਂ ਕਿਸੇ ਸਰਕਾਰੀ ਅਦਾਰੇ ਦਾ ਪਲਾਟ ਹੈ, ਉਹ ਇਮੀਡੀਏਟਲੀ ਉਸਨੂੰ ਸਾਫ਼ ਸਫਾਈ ਉਹਦੀ ਕਰਵਾ ਲੈਣ, ਕੂੜਾ ਚੁਕਵਾ ਲੈਣ ਤੇ ਨਹੀਂ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਇਹਦੇ ਲਈ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਜਾਂ ਨਗਰ ਨਿਗਮ ਦੀ ਟੀਮਾਂ ਨਾਲ ਸੰਪਰਕ ਕਰ ਸਕਦੇ ਸੀਗੇ। ਤੇ ਕਾਫੀ ਲੋਕਾਂ ਦਾ ਸਾਨੂੰ ਉਹਦੇ ਵਿੱਚ ਸਹਿਯੋਗ ਵੀ ਮਿਲਿਆ। ਕਈ ਲੋਕਾਂ ਨੇ ਸਾਨੂੰ ਅਪਰੋਚ ਕੀਤਾ, ਕਈ ਪਲਾਟਾਂ ਦੀ ਸਫਾਈ ਕਰਵਾਈ ਵੀ ਗਈ, ਕਈ ਲੋਕਾਂ ਨੇ ਇਸ ਆਰਡਰ ਨੂੰ ਇਗਨੋਰ ਵੀ ਕੀਤਾ। ਤੇ ਮੈਂ ਆਪ ਜੀ ਦੀ ਜਾਣਕਾਰੀ 'ਚ ਪਾਉਣਾ ਚਾਹੁੰਦਾ ਕਿ ਕੱਲ੍ਹ ਤੱਕ ਅਸੀਂ 299 ਜਿਹੜੇ ਨੋਟਿਸ ਨੇ, ਉਹ ਆਲਰੇਡੀ ਇਹਨਾਂ ਪਲਾਟ ਮਾਲਕਾਂ ਨੂੰ ਅਸੀਂ ਦੇ ਚੁੱਕੇ ਹਾਂ। ਉਹਨਾਂ ਨੋਟਿਸਾਂ 'ਚ ਦੇ ਵਿੱਚ ਲਿਖਿਆ ਵੀ ਹੋਇਆ ਕਿ ਜੇ ਤੁਸੀਂ ਇਹਨਾਂ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਤੇ ਤੁਹਾਡੇ ਤੇ ਜਿਹੜੀ ਹੈ ਨਾ ਸਿਰਫ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਤੁਹਾਨੂੰ ਭਾਰੀ ਜੁਰਮਾਨਾ ਵੀ ਲੱਗ ਸਕਦਾ। ਤੇ ਇਸ ਤੋਂ ਇਲਾਵਾ 112 ਚਲਾਨ ਵੀ ਜਿਹੜੇ ਨਗਰ ਨਿਗਮ ਵੱਲੋਂ ਇਹਨਾਂ ਪਲਾਟਾਂ ਦੇ ਕੱਟੇ ਜਾ ਚੁੱਕੇ ਨੇ। ਨਾਲ ਹੀ ਅਸੀਂ ਇਹ ਵੀ ਇਨਫੋਰਮ ਕੀਤਾ ਸੀ ਕਿ ਜੇ ਇਹ ਸਫਾਈ ਨਗਰ ਨਿਗਮ ਵੱਲੋਂ ਕਰਾਈ ਜਾਂਦੀ ਹੈ ਤੇ ਜਿੰਨਾ ਵੀ ਸਫਾਈ ਕਰਾਉਣ ਦਾ ਜਿਹੜਾ ਖਰਚਾ ਆਉਂਦਾ, ਉਹ ਵੀ ਜੁਰਮਾਨੇ ਵਜੋਂ ਜਿਹੜਾ ਵਸੂਲਿਆ ਜਾਣਾ ਹੈ। ਤੇ ਜੇ ਕੋਈ ਜੁਰਮਾਨਾ ਨਹੀਂ ਭਰਦਾ ਤੇ ਉਹਦੀ ਜਿਹੜੀ ਐਂਟਰੀ ਹੈ ਜਮ੍ਹਾਂਬੰਦੀ ਦੇ ਵਿੱਚ ਉਸ ਪਲਾਟ ਮਾਲਕ ਦੇ ਸਾਹਮਣੇ ਕੀਤੀ ਜਾਵੇਗੀ। ਤੇ ਮੇਰੀ ਤੁਹਾਨੂੰ ਸਾਰਿਆਂ ਤੋਂ ਇਹੀ ਬੇਨਤੀ ਹੈ ਕਿ ਤੁਸੀਂ ਜਿਹੜਾ ਹੈ ਇਹ ਹੁਕਮ ਦੀ ਜ਼ਰੂਰ ਪਾਲਣਾ ਕਰੋ, ਸਾਨੂੰ ਸਹਿਯੋਗ ਦਿਓ। ਆਪਾਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਆਪਣੇ ਸ਼ਹਿਰ 'ਚ ਗੰਦਗੀ ਫੈਲਾਉਣ ਤੋਂ ਰੋਕਣਾ, ਜਲੰਧਰ ਨੂੰ ਨੰਬਰ 1 ਸਫਾਈ ਦੇ ਵਿੱਚ ਜ਼ਿਲ੍ਹਾ ਬਣਾਉਣਾ ਹੈ। ਨਗਰ ਨਿਗਮ ਦੀ ਟੀਮ ਵੀ ਆਪਣੇ ਬਾਕੀ ਥਾਵਾਂ ਤੇ ਕੂੜਾ ਜਿਹੜਾ ਚੁਕਾਉਣ ਨੂੰ ਤੇ ਸੁੰਦਰ ਬਣਾਉਣ ਨੂੰ ਬਹੁਤ ਕੋਸ਼ਿਸ਼ ਕਰ ਰਹੀ ਹੈ। ਜੇ ਤੁਸੀਂ ਆਪਣੇ ਪਲਾਟ ਦੇ ਵਿੱਚ ਸਫਾਈ ਕਰਵਾਉਣਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ ਬਈ ਤੁਸੀਂ ਆਪ ਨਹੀਂ ਕਰਵਾ ਸਕਦੇ, ਸਾਨੂੰ ਮਦਦ ਦੀ ਲੋੜ ਹੈ, ਸਾਨੂੰ ਇੱਕ ਨੰਬਰ ਮੈਂ ਤੁਹਾਨੂੰ ਦੇ ਰਿਹਾ WhatsApp ਦਾ, ਉਸ ਤੇ WhatsApp message ਕਰਕੇ ਆਪਣੀ ਲੋਕੇਸ਼ਨ ਤੇ ਐਡਰੈਸ ਪਾ ਕੇ ਤੇ ਉਹ ਸਾਨੂੰ ਦੱਸ ਸਕਦੇ ਹੋ, ਸਾਡੀ ਟੀਮ ਉੱਥੇ ਆ ਕੇ ਸਫਾਈ ਕਰਵਾ ਦੂਗੀ। ਨੰਬਰ ਹੈਗਾ 9646222555, 9646222555। ਇਸ ਨੰਬਰ ਤੇ ਤੁਸੀਂ ਸਾਨੂੰ ਜੇ WhatsApp message ਪਾਓਗੇ, ਸਾਡੀ ਟੀਮ ਉੱਥੇ ਆ ਕੇ ਤੁਹਾਨੂੰ ਜਿਹੜਾ ਸਹਿਯੋਗ ਕਰੂਗੀ ਉਹਦੇ ਵਿੱਚ। ਪਰ ਜੇ ਤੁਸੀਂ ਇਗਨੋਰ ਕਰਦੇ ਹੋ, ਫਿਰ ਸਾਡੇ ਵੱਲੋਂ ਜਿਹੜੀ ਹੈ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਸਟਾਰਟ ਕਰ ਚੁੱਕੇ ਹਾਂ। ਤੁਹਾਡਾ ਸਹਿਯੋਗ ਲਈ ਬਹੁਤ ਬਹੁਤ ਧੰਨਵਾਦ।